ਜੀ, ਕੀ ਨਾਂ ਹੈ ਤੁਹਾਡਾ, ਕਿੱਥੇ ਰਹਿੰਦੇ ਹੋ?
ਸਲੋਚਨਾ।
ਕਿੱਥੇ ਰਹਿੰਦੇ ਹੋ ਜੀ?
ਨਾਮਦਾਰ ਖਾਂ ਰੋਡ।
ਅੱਛਾ, ਕੀ ਦਿੱਕਤ ਹੋਈ ਹੈ ਜੀ?
ਦਿੱਕਤ, ਰਾਤ ਨੂੰ ਬੰਦਾ ਆਇਆ ਹੋਣਾ 2, 2:15 ਵਜੇ ਕੇ ਕਰੀਬ। ਮੈਂ 3 ਵਜੇ ਉੱਠੀ, ਉਸਨੇ ਆਂਦੇ ਸਾਰ ਸਪਰੇਅ ਮਾਰਤੀ ਸਾਨੂੰ ਦੋਨਾਂ ਨੂੰ। ਅਸੀਂ ਨਹੀਂ ਮਤਲਬ ਉੱਠ ਪਾਏ। 2:45, 3:15 ਮੈਂ ਉੱਠੀ। ਉੱਠ ਕੇ ਉਹ ਬਾਰੀ ਮਾ ਸੀਗਾ, ਬੈਗ ਉਰੇ ਪਿਆ ਸੀ, 3 ਲੱਖ ਰੁਪਈਆ ਸੀ ਉਸਮਾ, ਸਟੇਟਮੈਂਟ ਹੈਗੀ ਹੈ, 2 ਮਹੀਨੇ ਹੋ ਗਏ ਕਢਾਇਆ ਸੀਗਾ। ਤੇ ਉਹ 3 ਲੱਖ ਰਾਤ ਨੂੰ ਹੀ ਆਇਆ ਸਾਡੇ ਘਰ ਵੀ ਸਵੇਰੇ ਮੈਂ FCI bank ਮਾ ਹੋਰ 49 49, 48 48 ਪਾ ਦੂੰਗੀ। ਉਹ ਇਸੀ ਤਰ੍ਹਾਂ ਕਾ ਇਸੀ ਤਰ੍ਹਾਂ ਰੱਖਿਆ। ਉਸਨੇ ਆਇਆ, ਬੈਗ ਮਾ ਤੇ ਕੱਢ ਲਿਆ ਸਪਰੇਅ ਮਾਰ ਕੇ ਉੱਧਰ ਹੀ ਇਹਨਾਂ ਨੂੰ, ਤੇ ਬਾਕੀ ਉਸਨੇ ਵਿੱਚ 5000, 2000, 4000 ਉਹ ਬੱਚੇ ਕਾ ਹੁੰਦਾ, ਉਹ ਨਹੀਂ ਕੱਢ। ਕਾਰਡ ਉਸਨੇ ਕੋਈ ਨਹੀਂ ਚੱਕਿਆ, ਕਾਰਡ ਨਹੀਂ ਉਸਨੇ। ਜਦ ਮੈਂ ਉੱਠੀ ਇੱਕਦਮ, ਮੈਂ ਕਿਹਾ ਵੀ ਚੋਰ ਵੜ ਗਿਆ ਸਾਡੇ ਘਰ ਤਾਂ। ਮੈਂ ਉਰੇ ਖੜੀ ਹੋ ਗਈ, ਮੈਂ ਕਿਹਾ ਉੱਠ ਜਾਓ ਜਲਦੀ, ਸਾਡੇ ਘਰ ਤਾਂ ਚੋਰ ਆ ਗਿਆ। ਤੇ ਇਹ ਪਹਿਲੀ ਆਵਾਜ਼ ਮੈਂ ਉੱਠੇ ਨਹੀਂ, ਮੈਂ ਦੂਸਰੀ ਆਵਾਜ਼ ਫਿਰ ਦਈ, ਉਹ ਬਾਰੀ ਮਾਈ ਹੀ ਰਿਹਾ ਮੂੰਹ ਕਰਕੇ, ਉਹ ਬਾਹਰ ਨਹੀਂ ਆਇਆ। ਜਦ ਮੈਂ ਦੂਜੇ ਵਾਰੀ ਆਵਾਜ਼ ਦਈ, ਮੈਂ ਕਿਹਾ ਸਾਡੇ ਘਰ ਤਾਂ ਚੋਰ ਆ ਗਿਆ, ਉੱਠ ਜਾਓ ਤੁਸੀਂ। ਇਹ ਉੱਠੇ, ਫਿਰ ਉਸਨੇ ਪਾਸਾ ਲਿਆ, ਪਾਸਾ ਲਿਆ ਤਾਂ ਉਸਕੀ ਮੈਨੂੰ ਬਸ ਆਹ ਅੱਖਾਂ ਜਿਸ ਤਰ੍ਹਾਂ ਹੁੰਦੀ ਨਾ, ਇਸੀ ਤਰ੍ਹਾਂ ਅੱਖਾਂ ਸੀਗੀ। ਤੇ ਮੈਂ ਕਿਹਾ ਉਸਨੇ ਕਾਲ ਕਲ ਉਹ ਤੇ ਮੈਂ ਇੰਨਾ ਫਾਸਲਾ 1 ਫੁੱਟ ਕਾ ਸਾਰਾ, ਉਸਨੇ ਮੇਰੇ ਮਾਰਿਆ ਮੁਰਿਆ ਕੁਛ ਨਹੀਂ। ਬਸ ਫਿਰ ਤਾਂ ਉਸਨੇ ਦੇਖਿਆ ਵੀ ਇਹ ਤਾਂ ਉੱਠ ਗਈ, ਆ ਖੜੀ ਆ, ਅਰੇ ਵੀ ਉੱਠ ਗਿਆ, ਤੇ ਹੁਣ ਮੈਨੂੰ ਫੜ ਲੈਣਗੇ ਜਾਂ ਵੀ ਜੋ ਵੀ ਉਸਨੇ।
ਭੱਜ ਗਿਆ ਉਹ।
ਹਾਂ, ਬਸ ਫਿਰ ਉਸਨੇ ਦੋ ਦੋ ਪੌੜੀਆਂ ਕੀ ਇੱਕ ਇੱਕ ਪੌੜੀ ਕਰਕੇ ਗਿਆ। ਮੈਂ ਉੱਥੇ ਤੱਕ, ਮੇਰੇ ਗੋਡੇ ਨੂੰ ਜਰਾ ਤਕਲੀਫ ਹੈ, ਮੈਂ ਚੱਲ ਨਹੀਂ ਸਕਦੀ ਬਹੁਤਾ, ਮੈਂ ਉੱਥੇ ਤੱਕ ਪਹੁੰਚੀ ਤਾਂ ਵੀ ਪੈਪ ਨੂੰ ਫੜ ਫੜ ਕੇ, ਪਰ ਉਹ ਸਾਡੀ ਉੱਪਰਲੀ ਪੌੜੀਆਂ ਸਾਰੀ ਕ੍ਰੋਸ ਕਰ ਚੁੱਕਿਆ ਸੀ। ਇਹ ਮੈਨੂੰ ਨਹੀਂ ਪਤਾ ਉੱਪਰ ਦੋ ਬੰਦੇ, ਤਿੰਨ ਬੰਦੇ, ਇਕੱਲਾ ਬੰਦਾ, ਪਰ ਉਰੇ ਇਕੱਲਾ ਸੀ। ਉਸਨੇ ਪੈਸਾ ਕਹੀਂ ਨਹੀਂ, ਕੋਈ ਬੈਗ ਨਹੀਂ ਚੱਕਿਆ, ਕੋਈ ਲਿਫਾਫਾ ਨਹੀਂ, ਆਪਣੇ ਲੋਅਰ ਮਾਂ ਉਸਨੇ ਇਹ ਕਮੀਜ਼ ਦਈ ਵੀ ਸੀ, ਪੈਸਾ ਉਸਨੇ ਸਾਰਾ ਉਰੇ ਤੋਂ ਪਾਇਆ ਹੋਇਆ ਸੀ, ਕਿਉਂਕਿ ਇੰਨਾ ਮੈਨੂੰ ਨੌਲੇਜ ਹੈ।
ਪੁਲਿਸ ਨੇ ਕੰਪਲੇਂਟ ਕੀਤੀ ਹੈ ਤੁਹਾਡੀ? ਲਿਖੀ?
ਪੁਲਿਸ ਨੇ ਕੰਪਲੇਂਟ ਇਹ ਪਹਿਲਾਂ ਗਏ ਸੀ, ਉਹ ਲਿਖਤੀ, ਉਸ ਤੋਂ ਬਾਅਦ ਕਾ ਉਸਨੇ ਕੁਛ ਵੀ ਨਹੀਂ ਕਰਿਆ, ਕੁਛ ਵੀ ਨਹੀਂ। ਇੱਕ ਵਾਰੀ ਆ ਕੇ ਨਹੀਂ ਦੇਖਿਆ ਵੀ ਹਾਂ ਭਾਈ ਚੱਲ ਕੈਮਰੇ ਚੈੱਕ ਕਰ ਲਿਓ, ਬਾਹਰਲੇ ਜਾਂ ਪਿਛਲੇ, ਕੋਈ ਨਹੀਂ ਕਰਿਆ ਹੈਗਾ।
ਕੀ ਕਹਿਣਾ ਚਾਹੋਗੇ?
ਹੁਣ ਅਸੀਂ ਤਾਂ ਇਹੀ ਚਾਹੁੰਦੇ ਵੀ ਭਾਈ ਸਾਡਾ ਪੈਸਾ ਮਿਲੇ, ਤੇ ਅਸੀਂ ਤਾਂ ਹੁਣ ਜਾਣ ਵਾਲੇ ਸੀ, ਹਲੇ ਕਰਾਏ ਹੋਏ ਹੋਣੇ ਕਾਗਜ਼ ਪੱਤਰ ਵੀ ਅਸੀਂ ਬਾਹਰ ਚਲੇ ਜਾਵਾਂਗੇ, ਬੱਚੇ ਕਦ ਕੇ ਬੁਲਾ ਰਹੇ ਹੈ। ਤਾਂ ਹੀ ਕਿ ਅਸੀਂ ਤਾਂ ਉਹ ਵੀ ਡਰ ਗਏ। ਹੁਣ ਮੈਂ ਤਾਂ ਜਾਣਾ ਵੀ ਨਹੀਂ ਚਾਹੁੰਦੀ। ਮੈਂ ਤਾਂ ਸਾਫ਼ ਗੱਲ ਆਪਣਾ ਸੁਰੱਖਿਆ ਵਾਸਤੇ ਕੁਛ ਨਹੀਂ।
ਕੀ ਅੱਜ ਹੁਣ ਸੁਰੱਖਿਅਤ ਮਹਿਸੂਸ ਨਹੀਂ ਕਰਦੇ ਆਪਣੇ ਘਰ?
ਮੈਂ ਤਾਂ ਇਹ ਸਾਡੇ ਬਾਹਰ ਕੈਮਰੇ ਲੱਗੇ ਹੋਏ ਹੈ, ਉੱਪਰ ਨਹੀਂ ਹੈਗੇ। ਦੇਖੋ ਜਿਹੜੀ ਗੱਲ ਹੈ, ਤੇ ਬਾਹਰ ਤਾਂ ਸਾਡੇ ਸਾਰੀ ਸੇਫ ਹੈ, ਅੰਦਰਲੀ ਸਾਡੀ ਬਿਲਕੁਲ ਵੀ ਸੇਫ ਨਹੀਂ।
ਹੋਰ ਵੀ ਮਹੱਲੇ ਚੋਰੀਆਂ ਹੋਈਆਂ ਜੀ?
ਹਾਂਜੀ, ਸਾਡੇ ਬਸ ਆਹ ਗਲੀ ਪਾਰ ਕਰਕੇ ਨਾ ਅਗਲੀ ਗਲੀ ਹੈ, ਅਗਲੀ ਗਲੀ ਹੈ, ਉਸ ਗਲੀ ਮਤੇ ਉਹ ਪਰਸੋਂ ਆਏ ਸੀਗੇ।
ਪਿਛਲੇ ਪਾਸੇ
ਮੈਂ ਕਿਹਾ ਮੈਨੂੰ ਤਾਂ ਉੱਧਰ 10 ਜੂਨ ਨੂੰ ਉੱਥੇ, 10 ਜੂਨ ਨੂੰ ਉੱਥੇ, 10 ਜੁਲਾਈ ਨੂੰ, 9 ਜੁਲਾਈ ਨੂੰ ਸਾਡੇ ਘਰ ਆ ਗਏ।
ਸੇਮ ਸੇਮ ਡੇ ਪਹਿਲਾਂ ਉਸ ਤੋਂ ਇੱਧਰ ਜ਼ਿਆਦਾ ਆਏ ਨੇ। ਰਾਤ ਨੂੰ
ਉਸਕੇ 10 ਜੋੜੀਆਂ ਟੌਪਸ ਕੀ ਸੀ, ਉਹ ਮਕਾਨ ਕੀ ਉਹਨਾਂ ਨੇ ਸ਼ੁਰੂ ਕਰਿਆ ਹੋਇਆ, 10 8 5-7 ਲੱਖ ਰੁਪਈਆ ਉਸਕਾ ਉਂਝ ਸੀਗਾ। ਕਹਿੰਦੇ ਸਾਡੇ ਚਾਹ ਬਣਾਉਣ ਨੂੰ ਵੀ ਮੇਰੀ ਨਨਾਣ ਆਈ, ਉਸਨੇ ਸਾਨੂੰ 1300 ਰੁਪਈਆ ਦਿਆ ਤਾਂ ਅਸੀਂ ਦੁੱਧ ਲਿਆਏ, ਤਾਂ ਅਸੀਂ ਚਾਹ ਪੀਤੀ।
ਦੁੱਧ ਜੋਗੇ ਵੀ ਪੈਸੇ ਨਹੀਂ।
ਇੰਨਾ ਰੋਣਾ, ਕਹਿੰਦੀ ਕਦੀ ਅਸੀਂ ਸੋਚਿਆ ਵੀ ਸੀ। ਦੋ ਮੁੰਡੇ ਇੰਜੀਨੀਅਰ, ਉਹ ਪਏ ਕਮਰੇ ਮਾ, ਉਹ ਮੀਆਂ ਬੀਬੀ ਪਏ ਅੰਦਰ। ਜਿਹੜਾ ਕਮਰਾ ਸੀ ਉਸ ਮਾ ਤੇ ਸਾਰਾ ਕੁਝ ਲਿਆ ਕੇ ਉਹਨਾਂ ਇੱਕ ਇੱਕ ਪੈਂਟ, ਇੱਕ ਇੱਕ ਚੀਜ਼, ਇੱਕ ਇੱਕ ਫਰੋਲ।
ਕਹਿਣਾ ਚਾਹੋਗੇ?
ਦੇਖੋ ਜੀ, ਸਾਨੂੰ ਪਤਾ ਲੱਗਿਆ ਸੀਗਾ ਕਿ 10 ਤਰੀਕ ਨੂੰ ਇੱਥੇ ਚੋਰੀ ਹੋਈ ਸੀ ਔਰ ਫਿਰ ਅੱਗੇ ਪਤਾ ਲੱਗਿਆ ਕਿ ਕੋਈ ਕਾਰਵਾਈ ਨਹੀਂ ਹੋਈ। ਪੁਲਿਸ ਨੇ FIR ਤੱਕ ਕਰਤੀ ਹੈਗੀ ਹੈ, ਉਹ ਵੀ ਪ੍ਰੈਸ਼ਰ ਵਿੱਚ, ਪਰ ਜੋ ਅਸਲੀ ਗੱਲ ਹੈ, ਆ ਕੇ ਛਾਨਬੀਨ ਤਾਂ ਕਰਨੀ ਚਾਹੀਦੀ ਹੈ। ਫਿੰਗਰ ਪ੍ਰਿੰਟਿੰਗ ਲੈ ਲਓ, ਕੁਛ ਲੈ ਲਓ, ਕੁਛ ਤਾਂ ਪਤਾ ਲੱਗੇ ਬੰਦੇ ਦਾ। ਔਰ ਜੋ ਸੁਣਨ ਚ ਆਇਆ, ਇੱਥੇ ਹੋਰ ਜਗ੍ਹਾ ਵੀ ਚੋਰੀਆਂ ਹੋਈਆਂ ਨੇ ਔਰ ਪੈਟਰਨ ਲੱਗਦਾ ਜਿਵੇਂ ਇੱਕੋ ਹੀ ਹੈ। ਔਰ ਇਹਨਾਂ ਨੂੰ ਕੁਝ ਸੰਘਾ ਕੇ ਦੋਨੋਂ ਮੀਆਂ ਸਾਡੇ ਬਜ਼ੁਰਗਾਂ ਨੂੰ, ਉਹਨਾਂ ਨੂੰ ਬੇਹੋਸ਼ ਕਰਤਾ ਔਰ ਜੇ ਉਹਦੇ ਕੁਝ ਜ਼ਿਆਦਾ ਕਰ ਦਿੰਦੇ ਤਾਂ ਜਾਨ ਵੀ ਜਾ ਸਕਦੀ ਸੀਗੀ। ਤਾਂ ਇਹ ਜਿਹੜਾ ਲਾਅ ਐਂਡ ਆਰਡਰ ਜਿਹੜਾ ਖਰਾਬ ਹੋਇਆ ਹੋਇਆ ਹੈ, ਇਸ ਤੇ ਪੂਰਾ ਗੌਰ ਕਰਨਾ ਚਾਹੀਦਾ ਹੈ ਪੁਲਿਸ ਨੂੰ। ਔਰ ਉੱਪਰੋਂ ਉੱਪਰੋਂ ਕਾਰਵਾਈਆਂ ਠੀਕ ਨਹੀਂ ਹੁੰਦੀਆਂ, ਪੂਰੀ ਜਾਂਚ ਕਰਨੀ ਚਾਹੀਦੀ ਹੈ। ਬੰਦੇ ਜੇ ਫੜਨੇ ਹੋਣ ਤਾਂ 2 ਮਿੰਟ 'ਚ ਫੜ ਸਕਦੇ ਨੇ। ਤਾਂ ਹੁਣ ਜਿਹੜੇ ਬਜ਼ੁਰਗ ਆਪ ਇਕੱਲੇ ਰਹਿੰਦੇ, ਉਹ ਕੀ ਕਰ ਸਕਣ, ਦੱਸੋ?
ਇੰਜ ਲੱਗਦਾ ਜੀ ਵੀ ਲੋਕ ਆਪਣੇ ਘਰਾਂ 'ਚ ਵੀ ਸੇਫ ਨਹੀਂ ਹੈਗੇ।
ਸਹੀ।
ਬਿਲਕੁਲ ਨਹੀਂ। ਜੇ ਇਹਨਾਂ 3 ਵਜੇ ਰਾਤ ਨੂੰ ਆ ਕੇ ਇਹਨਾਂ ਦੇ ਘਰ 'ਚ ਕੋਈ ਫਰੋਲ ਰਿਹਾ ਹੈ ਔਰ ਇਹਨਾਂ ਦਾ 3 ਲੱਖ ਰੁਪਇਆ ਤੇ ਜੋ ਵੀ ਕਾਗਜ਼ ਪੱਤਰ ਸੀ, ਇਹ ਰਿਟਾਇਰ ਹੋਏ ਨੇ PRTC ਤੋਂ, ਇਹਨਾਂ ਦੇ ਕਾਪੀ ਸੀਗੀ ਜਿਹੜੀ ਉਹਦੇ ਵਿੱਚ ਪੈਨਸ਼ਨ ਬੁੱਕ, ਉਹ ਸਾਰਾ ਕੁਝ ਹੀ ਗਿਆ।
ਫਰੋਲ ਲਿਆ।
ਸਾਰਾ ਫਰੋਲ ਲਿਆ।
ਕੀ ਕਹੋਗੇ ਜੀ ਪੁਲਿਸ ਪ੍ਰਸ਼ਾਸਨ ਨੂੰ?
ਮੈਂ ਤਾਂ ਕਹਿੰਦੀ ਹਾਂ, ਮੈਂ ਅਪੀਲ ਕਰਦੀ ਹਾਂ, ਮੈਂ ਸੱਚੀ ਹੱਥ ਜੋੜਦੀ ਹਾਂ ਤੁਹਾਡੇ ਸਾਹਮਣੇ। ਦੇਖੋ, ਜਿੱਥੇ ਵੀ ਜਾਓ ਇਹੀ ਪ੍ਰੋਬਲਮ ਆ ਰਹੀ ਹੈ ਚੋਰੀਆਂ ਦੀ। ਡਕੈਤੇ ਦਿਨ ਦਿਹਾੜੇ ਹੋ ਰਹੇ ਨੇ, ਲੋਕਾਂ ਦੇ ਲੁੱਟ ਮਾਰ ਹੋ ਰਹੀ ਹੈ। ਕੁਛ ਤਾਂ ਕਰੋ ਭਾਈ। ਮੇਰੀ ਤਾਂ ਇੰਨੀ ਅਪੀਲ ਹੈ ਤੁਹਾਨੂੰ ਪੁਲਿਸ ਵਾਲਿਆਂ ਨੂੰ ਕਿ ਸਾਡੇ ਪਟਿਆਲੇ ਦੇ ਲੋਕਾਂ ਨੂੰ ਥੋੜਾ ਤਾਂ ਸੇਫ ਫੀਲ ਕਰਵਾਓ।